ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਰਨ ਔਜਲਾ ਪੰਜਾਬ ਵਿੱਚ ਸ਼ੂਟਿੰਗ ਕਰੇ ਆਪਣੇ ਨਵੇਂ ਗਾਣੇ ਦੀ, ਤੇ ਜਿਸ ਤੋਂ ਬਾਅਦ ਬਲਕੌਰ ਸਿੰਘ ਸਿੱਧੂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕੀ ਬਿਆਨ ਆਇਆ, ਕੀ ਉਹਨਾਂ ਨੇ ਕਿਹਾ, ਦੱਸ ਦਿੰਦੇ ਤੁਹਾਨੂੰ ਪੂਰੀ ਗੱਲ। ਆਖਰ ਤੱਕ ਇਹ ਵੀਡੀਓ ਜ਼ਰੂਰ ਦੇਖਣਾ, ਨਾਲੇ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਸਿੱਧੂ ਮੂਸੇਵਾਲੇ ਦੇ ਬਾਪੂ ਨੂੰ ਪੁੱਛਿਆ ਗਿਆ ਕਿ ਕਰਨ ਔਜਲਾ ਪੰਜਾਬ ਵਿੱਚ ਆਇਆ ਹੋਇਆ ਏ ਤੇ ਸ਼ੂਟਿੰਗ ਕਰਦਾ ਹੋਇਆ ਏ, ਤੇ ਜਦੋਂ ਸਿੱਧੂ ਮੂਸੇਵਾਲਾ ਹੁੰਦਾ ਸੀ ਤਾਂ ਉਸ ਨੂੰ ਬੜੇ ਰਿਪਲਾਈ ਦਿੰਦਾ ਸੀ, ਤੇ ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ? ਤਾਂ ਉਹਨਾਂ ਨੇ ਕਿਹਾ ਕਿ ਦੇਖੋ, ਸਾਡੇ ਕਰਨ ਔਜਲਾ ਨਾਲ ਲੜਾਈ ਕੋਈ ਆਪਸੀ ਨਹੀਂ ਸੀ, ਸਟੇਜ ਦਾ ਰੌਲਾ ਸੀ ਤੇ ਸਟੇਜ ਤੇ ਹੀ ਉਹ ਨਿਬੜ ਜਾਂਦਾ ਸੀ, ਤੇ ਹੁਣ ਸਿੱਧੂ ਵੀ ਨਹੀਂ ਰਿਹਾ ਤੇ ਨਾ ਸਾਡੀ ਕੋਈ ਕੰਟਰੋਵਰਸੀ ਰਹੀ। ਹਾਂ, ਜੇ ਸਿੱਧੂ ਦਾ ਗਾਣਾ ਬਰਾਬਰ ਆਉਂਦਾ ਤੇ ਉਹ ਬਰਾਬਰ ਗਾਣਾ ਪਾਉਂਦਾ ਤਾਂ ਸਾਡੀ ਕੰਟਰੋਵਰਸੀ ਜ਼ਰੂਰ ਰਹਿਣੀ, ਕਿਉਂਕਿ ਉਸ ਸਿਰਫ ਉਸ ਟਾਈਮ ਤੱਕ ਜਦੋਂ ਤੱਕ ਗਾਣੇ ਰਿਲੀਜ਼ ਨਹੀਂ ਹੁੰਦੇ। ਉਸ ਤੋਂ ਬਾਅਦ ਸਾਡਾ ਕੋਈ ਇੱਦਾਂ ਦਾ ਰੌਲਾ ਨਹੀਂ ਜਾਂ ਕੰਟਰੋਵਰਸੀ ਨਹੀਂ ਕਿ ਆਪਾਂ ਜਾਨੋਂ ਮਾਰਨ ਜਾਂ ਇਸ ਤਰ੍ਹਾਂ ਕਰਕੇ ਕੋਈ ਸਾਡਾ ਗਿਲਾ ਸ਼ਿਕਵਾ ਨਹੀਂ ਕਿਸੇ ਨਾਲ। ਹਾਂ, ਜਿਹੜੇ ਕਲਾਕਾਰ ਨੇ ਉਹਨਾਂ ਨਾਲ ਇਸ ਤਰ੍ਹਾਂ ਏ ਵੀ ਕਲਾਕਾਰ ਟਾਈਪ ਨਾਲ ਵੀ ਜਿਹੜਾ ਵੀ ਗਾਣਾ ਸਿੱਟੂਗਾ, ਜਿਹੜੇ ਜਿੱਦਾਂ ਜਦੋਂ ਆਪਾਂ ਗਾਣਾ ਸਿੱਟਦੇ ਹਾਂ ਤਾਂ ਸਾਡੇ ਬਰਾਬਰ ਜੇ ਕੋਈ ਗਾਣਾ ਸਿੱਟੂਗਾ ਤਾਂ ਉਸ ਨੂੰ ਆਪਾਂ ਨੇ ਹਰਾਉਣਾ, ਇਹ ਸਾਡੇ ਦਿਮਾਗ ਵਿੱਚ ਜ਼ਰੂਰ ਹੈ। ਪਰ ਸਾਡੇ ਨਾਲ ਕਿਸੇ ਦੀ ਈਰਖਾ ਨਹੀਂ ਹੈ ਤੇ ਨਾ ਆਪਾਂ ਕਿਸੇ ਨੂੰ ਗਲਤ ਕਹਿੰਦੇ ਹਾਂ। ਜਿਹੜਾ ਵੀ ਗਾਣੇ ਕਰਦਾ ਆਪਣੀ ਮਿਹਨਤ ਨਾਲ ਕਰਦਾ।